ਹਾਂਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਆ ਗੱਡੀ ਤੇ ਪਾਣੀ ਮਾਰਿਆ ਯਾਰ, ਬਹੁਤ ਗੰਦੀ ਹੋਈ ਵੀ ਤੀ। ਤੇ ਆ ਟਿੰਮੀ। ਤੇ ਹੋਰ ਦੱਸੋ, ਠੀਕ ਹੋ? ਤੇ ਅੱਜ ਆਪਾਂ ਜਾਵਾਂਗੇ ਪਟਿਆਲੇ। ਹੋਰ ਸੁਣਾਓ ਕੋਈ ਨਵੀਂ ਤਾਜ਼ੀ ਗੱਲਬਾਤ। ਤੇ ਨਾਲੇ ਬੂਟੇ ਭਰੇ ਨੇ ਅੱਜ ਸਵੇਰੇ ਸਵੇਰੇ, ਪਾਣੀ ਲਾਇਆ ਯਾਰ ਬੂਟਿਆਂ ਨੂੰ। ਤੇ ਅੱਜ ਪਟਿਆਲੇ ਵੀ ਜਾਣਾ, ਇੱਕ ਕੋਈ ਕ੍ਰਿਕਟ ਟੂਰਨਾਮੈਂਟ ਕਰਾ ਰਹੇ ਨੇ ਮੁੰਡੇ ਮੂਲਾਪੁਰ। ਪਹਿਲਾਂ ਬਾਗੜੀਆਂ ਲਿਖਿਆ ਪਿਆ ਸੀ, ਹੁਣ ਕਹਿੰਦੇ ਮੂਲਾਪੁਰ ਕਰਾਉਣਾ, ਇੱਥੇ ਝੋਨਾ ਆ ਗਿਆ, ਉੱਥੇ ਜਾਵਾਂਗੇ 10 ਕੁ ਵਜੇ। ਉਹ ਵੀ ਕਲਿੱਪ ਥੋੜ੍ਹੀ ਜਿਹੀ ਪਾਵਾਂਗੇ ਵਿੱਚ। ਜੁੜੇ ਰਹਿਓ, ਅੱਜ ਪਟਿਆਲੇ ਮਿਲਦੇ ਹਾਂ। ਹਾਂਜੀ ਦੋਸਤੋ, ਹੁਣ ਹੁੰਨੇ ਆ ਤਿਆਰ, ਤਿਆਰ ਹੋ ਕੇ ਚੱਲਦੇ ਆ ਫਿਰ। ਹਾਂਜੀ ਦੋਸਤੋ, ਆ ਜਾਓ, ਚਾਹ ਪਿਲਾ ਦਈਏ ਤੁਹਾਨੂੰ, ਰੋਟੀ ਖਿਲਾ ਦਈਏ ਨਾਲੇ। ਤੇ ਖਾਣਾ ਖਾ ਕੇ ਦਸਤਾਰ ਬੰਨ੍ਹ ਕੇ ਫਿਰ ਚੱਲਦੇ ਆ ਮੂਲਾਪੁਰ ਨੂੰ, ਉਸ ਤੋਂ ਬਾਅਦ ਪਟਿਆਲੇ ਜਾਵਾਂਗੇ, ਜੁੜੇ ਰਹੋ। ਹਾਂਜੀ ਦੋਸਤੋ, ਕਿਵੇਂ ਲੱਗੀ ਲੁੱਕ ਦੱਸਿਓ। ਤੇ ਹੁਣ ਚੱਲਦੇ ਆ ਆਪਾਂ। ਲਵ ਜੀ। ਹਾਂਜੀ, ਗੱਡੀ ਸਟਾਰਟ ਆ ਜੀ, ਹੁਣ ਚੱਲਦੇ ਆ।
ਲਓ ਜੀ, ਦੋਨੋਂ ਟੀਮਾਂ ਲਾਈਨ ਅਪ ਹੋ ਜਾਵੇ, ਇੱਕ ਵਾਰ ਬੇਨਤੀ ਹੈ। ਬਹੁਤ ਵੱਡਾ ਕਹਿੰਦੇ ਧੰਨਵਾਦ ਕਰਦੇ ਆ, ਕਹਿੰਦੇ ਸਾਡੇ ਕਹਿੰਦੇ ਬੜੀ ਸਤਿਕਾਰਯੋਗ ਸਾਡੇ ਕਹਿੰਦੇ Samejit Singh ਪ੍ਰਧਾਨ ਸਾਹਿਬ ਛੰਨਾ, ਉਹਨਾਂ ਵੱਲੋਂ ਕਹਿੰਦੇ ਰਿਬਨ ਦੀ ਰਸਮ ਅਦਾ ਕੀਤੀ ਜਾਣੀ ਹੈ। ਤੇ ਨਾਲ ਸਾਡਾ ਕਹਿੰਦੇ ਦੀਪਾ ਸਰਪੰਚ ਆ ਗਿਆ ਸਰਾਣੇ ਵਾਲਾ, ਬੜਾ ਕਹਿੰਦੇ ਧੰਨਵਾਦ ਕਰਦੇ ਆ। ਲਾਡੀ ਰਾਜਾ ਵੀ ਸਾਡਾ, ਬਹੁਤ ਬੜਾ ਕਹਿੰਦੇ ਧੰਨਵਾਦ। ਬਹੁਤ ਵੱਡਾ ਕਹਿੰਦੇ ਧੰਨਵਾਦ ਕਰਦੇ ਆ ਜੀ, ਦੋਨੋਂ ਟੀਮਾਂ ਲਾਈਨ ਅਪ। ਵਾਹ ਜੀ ਵਾਹ।
ਚਲੋ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਥੇ ਜਖਵਾਲੀ ਵਾਲਿਆਂ ਨੇ ਟੂਰਨਾਮੈਂਟ ਕਰਾਇਆ ਪਿਆ ਕ੍ਰਿਕਟ ਦਾ। ਆਹ ਮੇਰਾ ਭਤੀਜਾ ਜਖਵਾਲੀ ਤੋਂ, ਇਹਦਾ ਬਰਥਡੇ ਸੀਗਾ ਯਾਰ, ਮੇਰੇ ਤੋਂ ਸਟੋਰੀ ਨਹੀਂ ਪਈ ਹੈਗੀ। ਉਦਣ ਮੈਂ ਜ਼ਿਆਦਾ ਉਲਝਿਆ ਪਿਆ ਸੀ, ਮੈਂ ਵੀ ਭੁੱਲ ਗਿਆ ਸੀ। ਮੈਂ ਕਿਹਾ ਚੱਲ ਯਾਰ ਅੱਜ ਤੇਰੀ ਵੀਡੀਓ ਪਾਉਣੇ ਆ। ਤੈਨੂੰ ਹੈਪੀ ਬਰਥਡੇ ਭਤੀਜ, ਠੀਕ ਆ? ਹਾਂ ਨਾ, thank you ਵਾਲੀ ਤਾਂ ਕੋਈ ਗੱਲ ਨਹੀਂ। ਤੇ ਅੱਜ ਜਖਵਾਲੀ ਦੇ ਨੌਜਵਾਨਾਂ ਵੱਲੋਂ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ ਏ ਮੂਲਾਪੁਰ ਗਰਾਊਂਡ ਦੇ ਵਿੱਚ। ਹਾਂਜੀ, ਮੂਲੇ ਪੁਰ ਆਏ ਸੀ ਜੀ ਇੱਥੇ ਕ੍ਰਿਕਟ ਟੂਰਨਾਮੈਂਟ ਤੇ ਉਦਘਾਟਨ ਕਰਨ। ਆ ਮੇਰੇ ਭਤੀਜ ਮਿਲ ਗਏ, ਮੂਲਾਪੁਰ ਤੋਂ ਨੇ। ਠੀਕ ਹੋ?
ਹਾਂਜੀ, ਹਾਂਜੀ।
ਲਵ you ਆ ਤੁਹਾਨੂੰ। ਲੱਖ ਭਰ ਕੇ। ਹਾਂ, ਆ ਜਾ ਰਹੇ ਨੇ ਭਤੀਜ ਮਿਲ ਕੇ ਵਿਚਾਰੇ। ਤੇ ਤ੍ਰਿਪੜੀ ਖੜਾ ਤੀ ਯਾਰ, ਕੰਮ ਤੀਗਾ ਥੋੜ੍ਹਾ ਜਿਹਾ। ਹੁਣ ਇਹ ਭਤੀਜ ਗੁੱਸੇ ਹੋ ਕੇ ਗਿਆ ਏ। ਉਹਨਾਂ ਦੀ ਇੱਥੇ ਨਾ ਬਹੁਤ ਬੜੀ ਦੁਕਾਨ ਆ ਕੁੜਤੇ ਪਜਾਮਿਆਂ ਦੀ, ਕੋਟ ਪੈਂਟ ਦੀ, ਮਤਲਬ ਜਾ ਕੇ ਆਉਂਗਾ ਉਹਦੀ ਦੁਕਾਨ 'ਚ ਅੱਜ। ਹਾਂਜੀ ਦੋਸਤੋ, ਟੂਰਨਾਮੈਂਟ ਤੇ ਜਾ ਆਏ ਤੀ ਆਪਾਂ, ਸ਼ੁਰੂਆਤ ਕਰਾਇਆ ਤੀ ਟੂਰਨਾਮੈਂਟ ਦੀ। ਧੰਨਵਾਦ ਉਹਨਾਂ ਦਾ, ਨੌਜਵਾਨਾਂ ਦਾ। ਤੇ ਹੁਣ ਪਟਿਆਲੇ ਆ, ਚਾਹ ਪੀਂਦੇ ਆ, ਚਾਹ ਪੀ ਕੇ ਚੱਲਦੇ ਆ ਖਾਲਸਾ ਕੰਨੀ, ਜਾ ਕੇ ਆਉਣੇ ਆ ਜੇ ਛੁੱਟੀ ਨਾ ਹੋਈ ਉੱਥੇ। ਬਾਕੀ ਲਵ you ਤੁਹਾਨੂੰ ਸਾਰਿਆਂ ਨੂੰ, ਤੇ ਨੌਜਵਾਨਾਂ ਨੇ ਜਿਨ੍ਹਾਂ ਨੇ ਟੂਰਨਾਮੈਂਟ ਕਰਾਇਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਯਾਰ ਕਿ ਤੁਸੀਂ ਵਧੀਆ ਉਪਰਾਲਾ ਕੀਤਾ ਹੈਗਾ ਏ। ਤੇ ਨਾਲੇ ਯਾਰ ਮੇਰੇ ਵੱਲੋਂ ਸਾਰਿਆਂ ਨੂੰ ਅੱਜ ਦੁਰਗਾ ਅਸ਼ਟਮੀ ਦੀਆਂ ਮੁਬਾਰਕਾਂ। ਤੇ ਦੋਸਤੋ, ਚਾਹ ਦਾ ਲੁਤਫ ਲੈ ਰਹੇ ਆ ਬੈਠੇ। ਆਜੋ ਪਿਲਾ ਦਈਏ ਤੁਹਾਨੂੰ ਵੀ ਚਾਹ ਪਾਣੀ ਭਾਈ ਮਿੱਤਰ ਪਿਆਰਿਓ। ਹਾਂਜੀ ਮਿੱਤਰ ਪਿਆਰਿਓ, ਚਾਹ ਪੀ ਰਹੇ ਸੀ ਆ, ਮੇਰਾ ਭਤੀਜ ਮਿਲ ਗਿਆ। ਕਿਹੜਾ ਏਰੀਆ?
ਸਤਿ ਸ਼੍ਰੀ ਅਕਾਲ ਜੀ।
ਮਾਝਾ, ਫਿਰੋਜ਼ਪੁਰ।
ਫਿਰੋਜ਼ਪੁਰ ਜੀ, ਫਿਰੋਜ਼ਪੁਰ।
ਹਾਂ ਹਾਂ, ਸੱਚ ਮਾਲਵਾ ਹੀ ਆ ਗਿਆ।
ਹਾਂਜੀ, ਮਾਲਵਾ। ਹਾਂਜੀ ਹਾਂਜੀ।
ਠੀਕ ਆ, ਹੋ ਠੀਕ ਆ।
ਹਾਂਜੀ ਚਾਚਾ ਜੀ, ਬਹੁਤ ਵਧੀਆ।
ਮੈਂ ਕੋਈ ਨਾ ਤੇਰੇ ਸਟੂਡੀਓ ਚ ਆਊਂ ਕਿੱਦਣੇ ਮੈਂ।
ਠੀਕ ਹੈ ਜੀ।
ਚਾਹ ਚੂਹ ਤਾਂ ਨਹੀਂ ਪੀਣੀ?
ਨਾ ਨਾ ਭਾਜੀ।
ਠੀਕ ਆ, ਠੀਕ ਆ।
ਠੀਕ ਹੈ।
ਤੇ ਆਹ ਮੁੰਡੇ ਖੜੇ ਨੇ, ਆਹ ਮੁੰਡੇ ਖਾਲਸਾ ਤੋਂ ਨੇ। ਤੁਹਾਡਾ ਕਾਲਜ ਲੱਗਿਆ ਪਿਆ ਅੱਜ?
ਹਾਂਜੀ ਹਾਂਜੀ, ਲੱਗਿਆ ਹੋਇਆ।
ਠੀਕ ਆ, ਮਾਰਦੇ ਆ ਤੁਹਾਡੇ ਕਾਲਜ 'ਚ ਗੇੜਾ ਯਾਰ। ਹਾਂਜੀ ਮਿੱਤਰ ਪਿਆਰਿਓ, ਭਤੀਜ ਆ ਗਿਆ ਮੇਰਾ, ਕਹਿੰਦਾ ਚਾਚੇ ਲੈ ਕੇ ਜਾਂਦਾ ਮੋਟਰਸਾਈਕਲ ਤੇ ਮੈਂ ਤੈਨੂੰ। ਗੱਡੀ ਤਾਂ ਮੈਂ ਮਗਰ ਖੜਾਤੀ ਸੀ। ਹਾਂ ਵੀ ਮਿੱਤਰੋ, ਪਟਿਆਲੇ ਆ, ਭਤੀਜ ਖੜੇ ਨੇ ਮੇਰੇ ਖਾਲਸਾ ਵਾਲੇ। ਠੀਕ ਹੋ?
ਵਧੀਆ ਜੀ।
ਓਕੇ ਆ ਗੱਲਬਾਤ ਆ?
ਵਧੀਆ।
ਕਾਲਜ ਕਿਵੇਂ ਲੱਗਿਆ ਅੱਜ?
ਵਧੀਆ ਜੀ, ਪੂਰਾ ਵਧੀਆ ਜੀ।
ਵਧੀਆ ਮਾਹੌਲ ਆ? ਠੀਕ ਆ, ਠੀਕ ਆ। ਆ ਵੀ ਭਤੀਜ ਆ ਆਪਣਾ। ਤੇਰਾ ਕਿਹੜਾ? ਦਿੜਬਾ? ਠੀਕ ਆ, ਠੀਕ ਆ, ਦਿੜਬੇ ਵਾਲਾ ਭਤੀਜ ਆ। ਟ੍ਰੈਫਿਕ ਜ਼ਿਆਦਾ ਹੋਈ ਵੀ ਆ ਯਾਰ ਅੱਜ, ਜਾਮ ਜਿਹਾ ਹੀ ਲੱਗਿਆ ਪਿਆ। ਹਾਂ, ਅੱਛਾ ਆ ਗਏ ਭਤੀਜ।
ਆ ਵੀ ਆਪਣੇ ਨਾਲ ਦੇ ਜੀ।
Love you, love you. ਮੈਂ ਯਾਰ ਖਾਲਸਾ ਕਾਲਜ ਆਇਆ ਪਿਆ, ਤੇਰਾ ਜਾਮੇ ਬਹੁਤ ਲੱਗਿਆ ਪਿਆ। ਭਤੀਜ ਦਿਖਾ ਦੇ ਇੱਧਰ ਨੂੰ ਕਿਸੇ ਨੂੰ। ਨਾ ਨਾ, ਉਹਨਾਂ ਨੂੰ ਕਾਹਨੂੰ ਦਿਖਾਉਣਾ, ਅੱਜ ਤੇ ਖੜੇ ਨੇ।
ਜਿਹੜੇ ਖੜੇ ਆ ਸੀ।
ਅੱਛਾ, ਇਹ ਤਾਂ ਆ ਗਏ ਦੇ ਵਿੱਚ।
ਉਹ ਠੀਕ ਆ, ਓਕੇ ਰਿਪੋਰਟ? ਵਧੀਆ ਚਾਚਾ। ਹਾਂ ਠੀਕ ਆ, ਵਧੀਆ ਹੀ ਚਾਹੀਦਾ। ਕੱਟਦੇ ਹੋ। ਆਪਾਂ ਇੱਥੇ ਖੜੇ ਆ ਖਾਲਸਾ ਦੇ ਬਾਹਰ। ਆ ਮੇਰੇ ਭਤੀਜ ਹਰਿਆਣੇ ਤੋਂ ਨੇ। ਹਰਿਆਣੇ ਕਿਹੜਾ ਸ਼ਹਿਰ ਆ?
ਸਰਸਾ ਜੀ, ਕਾਲਿਆਂ ਵਾਲੀ ਮੰਡੀ।
ਅੱਛਾ ਠੀਕ ਆ, ਠੀਕ ਆ। ਸਾਰੇ ਤੁਸੀਂ ਉੱਥੋਂ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਹੋਰ ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ ਹੈ?
ਨਾ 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 ਨਾ, ਹਾਂ ਓਕੇ ਜੀ।
ਓਕੇ ਆ? ਹਾਂ ਠੀਕ ਆ, ਲਵ you ਆ ਤੁਹਾਨੂੰ ਯਾਰ ਸਾਰਿਆਂ ਨੂੰ ਟਰੱਕ ਭਰ ਕੇ। ਹਾਂ ਰੋਕਦੇ ਪੁੱਤ। ਹਾਂਜੀ ਦੋਸਤੋ, ਜਦ ਨੂੰ ਮੈਂ ਆਇਆ ਯਾਰ, ਜਦ ਨੂੰ ਛੁੱਟੀ ਹੋ ਗਈ ਇੱਥੇ ਕਾਲਜ ਦੇ ਵਿੱਚ। ਤੇ ਹੁਣ ਚੱਲਦੇ ਆ ਉਧਰ ਨੂੰ, ਚਾਹ ਚੂ ਪੀਂਦੇ ਆ ਕਿਤੇ ਜਾ ਕੇ।
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ। ਹੋ ਠੀਕ ਆ?
ਵਧੀਆ ਚਾਚਾ, ਵਧੀਆ, ਤੁਸੀਂ ਦੱਸੋ?
ਓਕੇ ਰਿਪੋਰਟ?
ਹਾਂ ਜੀ ਹਾਂ, ਵਧੀਆ ਜੀ।
ਕਿਵੇਂ ਗਿਆ ਦਿਨ ਅੱਜ ਕਾਲਜ ਦਾ?
ਕਿਵੇਂ ਜੀ?
ਦਿਨ ਕਿਵੇਂ ਗਿਆ ਅੱਜ?
ਵਧੀਆ ਗਿਆ ਜੀ।
ਠੀਕ ਆ, ਠੀਕ ਆ। ਹੋਰ ਦੱਸ ਨਵੀਂ ਤਾਜੀ?
ਜਿਹੜੇ ਹਾਂ ਜੀ, ਵਧੀਆ ਵਧੀਆ, ਤੁਸੀਂ ਦੱਸੋ?
ਓਕੇ ਆ। ਕਿਹੜਾ ਪਿੰਡ ਆ?
ਮੇਰਾ ਜੀ ਭਵਾਨੀਗੜ੍ਹ।
ਅੱਛਾ ਭਵਾਨੀਗੜ੍ਹ, ਠੀਕ ਆ, ਠੀਕ ਆ।
ਹਾਂਜੀ ਹਾਂ, ਸਾਰੇ ਵਧੀਆ ਜੀ।
ਹੋਰ ਠੀਕ ਆ? ਠੀਕ ਆ, ਠੀਕ ਆ। ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ।
ਆਇਓ ਮਾਤਾ।
ਹਾਂਜੀ, ਆ ਆਪਣੇ ਭਤੀਜ ਆ ਗਏ ਯਾਰ ਖਾਲਸਾ ਕਾਲਜ ਵਾਲੇ। ਠੀਕ ਹੋ ਖਾਲਸਾ ਵਾਲਿਓ?
ਹਾਂਜੀ ਹਾਂਜੀ, ਇੱਕ ਨੰਬਰ ਜੀ।
ਓਕੇ ਆ ਰਿਪੋਰਟ?
ਹਾਂਜੀ ਹਾਂਜੀ, ਨੰਬਰ ਜੀ।
ਹੋਰ ਦੱਸੋ ਗੱਲਬਾਤ?
ਗੱਲਬਾਤ ਕੋਈ ਨਹੀਂ, ਬਸ ਜੀ ਤੁਹਾਨੂੰ ਮਿਲ ਕੇ ਦਿਲ ਖੁਸ਼ ਹੋ ਗਿਆ ਜੀ ਅੱਜ।
ਨਾ ਨਾ, ਕੋਈ ਨਾ, ਕੋਈ ਨਾ। ਪੜ੍ਹਾਈ ਵਧੀਆ ਚੱਲ ਰਹੀ ਆ?
ਹਾਂਜੀ ਹਾਂਜੀ, ਸਭ ਵਧੀਆ ਚੱਲ ਰਿਹਾ ਜੀ, ਐਨ ਓਕੇ ਜੀ।
ਐਨ ਓਕੇ? ਠੀਕ ਆ, ਠੀਕ ਆ ਜੀ, ਠੀਕ ਆ। ਹੋਰ ਦੱਸੋ ਗੱਲਬਾਤ ਜਿਗਰ ਦੇ ਟੋਟੇ ਹੋ।
ਬਸ ਕੋਈ ਗੱਲਬਾਤ ਨਹੀਂ, ਇੱਧਰੋਂ ਆਏ ਸੀ ਗੇੜੀ ਮਾਰਨ, ਮੈਂ ਕਿਹਾ ਚਲੋ ਚਾਚਾ ਜੀ ਮਿਲ ਪਏ, ਮਿਲੀ ਚੱਲੀਏ।
ਹਾਂ ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਆ।
ਹੋਰ ਤੁਸੀਂ ਸੁਣਾਓ ਜੀ, ਠੀਕ ਹੋ ਜੀ?
ਹਾਂ ਹਾਂ, ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ।
ਹਾਂ, ਤੁਹਾਨੂੰ ਵੀ ਲਵ ਜੀ ਹੈ ਜੀ ਆਪਣਾ।
ਆ ਟਰੱਕ ਭਰ ਕੇ। ਹਾਂਜੀ, ਇੱਧਰ ਖੜੇ ਆ ਯਾਰ ਬਾਈਪੀਐਸ ਆ, ਭਤੀਜ ਆ ਗਏ ਸਾਰੇ।
ਉਹ ਠੀਕ ਹੋ ਪੰਜਾਬ ਪੁਲਿਸ?
ਵਧੀਆ ਵਧੀਆ ਵੀਰ।
Okay report?
Okay ਜੀ, ਓਕੇ।
ਠੀਕ ਆ, ਠੀਕ ਆ, ਲਵ ਜੂ ਆ ਤੁਹਾਨੂੰ ਸਾਰਿਆਂ ਨੂੰ ਯਾਰ।
ਤੁਹਾਨੂੰ ਵੀ ਚਾਚਾ।
ਹਾਂ, ਹੋਰ ਦੱਸੋ ਨਵੀਂ ਗੱਲਬਾਤ ਕੋਈ?
ਸਭ ਵਧੀਆ।
ਵਧੀਆ, ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ ਭਤੀਜਾ। ਚੱਲ ਪਿਆ। ਸਤਿ ਸ੍ਰੀ ਅਕਾਲ ਜੀ, ਪਟਿਆਲੇ ਖੜੇ ਆ ਜੀ। ਆਹ ਭਤੀਜ ਦਾ ਅੱਜ ਬਰਥਡੇ ਸੀਗਾ, ਪਾਰਟੀ ਦੇ ਕੇ ਹਟੇ ਆਪਦੇ ਮਿੱਤਰ ਪਿਆਰਿਆਂ ਨੂੰ। ਹੋਰ ਮੁੰਡਿਆ ਠੀਕ ਆ? ਹਾਂ, ਪੈਰੀ ਹੱਥ ਲਾਉਣਾ ਹੁੰਦਾ ਮੈਂ ਮੇਰੇ ਨਹੀਂ, ਮੰਮੀ ਦੇ ਤੇਰੇ।
ਜਨਮ ਦਿਹਾੜਾ,
ਹੈਂ
ਜਨਮ ਦਿਹਾੜਾ ਹੀ ਅੱਜ ਦਾ, ਥੋੜਾ ਜਿਹਾ ਐਕਸਾਈਟਡ ਆ।
ਲਾਉਣੇ ਹੁੰਦੇ ਹੋ? ਬਸ ਠੀਕ ਆ, ਠੀਕ ਆ, ਠੀਕ ਆ। ਹੋਰ ਦੱਸੋ, ਪਾਰਟੀ ਕਰਤੀ ਨੇ ਐਨ?
ਹੋਰ ਧੱਕੇ ਨਾਲ ਲਿਖਿਆ, ਧੱਕੇ ਨਾਲ, ਧੱਕੇ ਨਾਲ ਲਿਖੀ ਹੈ ਜੀ ਇਸ ਤੋਂ।
ਹੈਂ, ਨਾ ਧੱਕੇ ਨਾਲ ਬੋਲੋ, ਪਾਰਟੀ ਪਾਰਟੀ ਤਾਂ ਦੇਣੀ ਬਣਦੀ ਦੀ ਮੁੰਡਿਆ, ਬਰਥਡੇ ਦੀ ਤੇਰਾ।
ਦਿੱਤੀ ਆਈ ਧੱਕੇ ਨਾਲ ਕਿੱਥੇ? ਕੱਲੇ ਕੱਲੇ ਨੂੰ ਦਿੱਤੀ ਆ ਜੀ ਪਾਰਟੀ। ਪਾਰਟੀ ਮਜ਼ਾਕ ਕਰਦੇ ਨੇ ਜੀ।
ਐ ਨਾ ਮਜ਼ਾਕ ਨਾ ਕਰੋ ਓਏ, ਮਜ਼ਾਕ ਨਾ ਕਰੋ, ਅੱਜ ਬਰਥਡੇ ਬੁਆਏ ਆ।
ਥੋੜੀ ਸ਼ੇਵ ਜੀ ਕਰ ਆਇਆ।
ਹੈਂ ਬਾ ਕੱਟ ਦੇ ਪੁੱਤ। ਹਾਂਜੀ ਦੋਸਤੋ, ਆ ਜਾ ਰਹੇ ਨੇ ਭਤੀਜ, ਬਰਥਡੇ ਦੀ ਮੁੰਡੇ। ਹਾਂਜੀ, 22 ਨੰਬਰ ਆ ਜੀ, ਚਾਹ ਪੀਣ ਰੁਕੇ ਦੀ ਆ। ਮੇਰੇ ਭਤੀਜ ਆ ਗਏ, ਭਤੀਜ ਮੇਰੇ ਪੜ੍ਹਦੇ ਨੇ ਖਾਲਸਾ ਚ।
ਹਾਂਜੀ।
ਠੀਕ ਆ, ਠੀਕ ਆ। ਕਿਹੜਾ ਉਹ ਆ ਕਲਾਸ?
ਫਸਟ ਈਅਰ ਜੀ, ਖਾਲਸਾ BA।
ਵਧੀਆ ਚੱਲੀ ਜਾਂਦਾ?
ਹਾਂਜੀ ਹਾਂਜੀ।
ਕੋਈ ਦਿੱਕਤ ਪਰੇਸ਼ਾਨੀ?
ਨਾ ਨਾ ਜੀ, ਕੋਈ ਪੂਰੀ ਪੂਰੀ।
ਓਕੇ ਆ? ਠੀਕ ਆ, ਠੀਕ ਆ। ਲਵ ਜੂ ਆ ਤੁਹਾਨੂੰ ਯਾਰ, ਪਾਤੜ ਵਾਲਿਆਂ ਨੂੰ ਯਾਰ।
ਹਾਂਜੀ।
ਹਾਂਜੀ ਦੋਸਤੋ, 22 ਨੂੰ YPS ਆ, ਭਤੀਜ ਮਿਲ ਲਏ। ਹੁਣ ਸ਼ਾਮ ਵਾਲਾ ਸਮਾਨ ਲੈ ਕੇ ਖਾਣ ਪੀਣ ਵਾਲਾ ਚੱਲਦੇ ਆ ਆਪਾਂ। ਹਾਂਜੀ ਮਿੱਤਰ ਪਿਆਰਿਓ, 22 ਨੰਬਰ ਖੜਾ ਏ। ਡੈਡੀ ਪਰਸੋਂ ਵੀ ਲਾਣੇਦਾਰ ਕਹਿ ਰਿਹਾ ਦੀ ਬਾਪੂ ਕੇ ਮੱਛੀ ਨਹੀਂ ਲੈ ਕੇ ਆਇਆ। ਅੱਜ ਲਾਣੇਦਾਰ ਵਾਸਤੇ ਸਪੈਸ਼ਲ ਮੱਛੀ ਲਈ ਆ, ਫਰਾਈ ਆ।
ਹਾਂਜੀ ਹਾਂਜੀ।
ਤੇ ਆ ਮੁੰਡਾ ਲਿਆਇਆ ਮੱਛੀ 22 ਨੰਬਰ ਤੋਂ। ਤੇ ਹੁਣ ਬਾਪੂ ਨੂੰ ਲੈ ਕੇ ਜਾਊਂਗਾ, ਕਿਉਂਕਿ ਮੈਂ ਜ਼ਿਆਦਾਤਰ ਚਿਕਨ ਹੀ ਲਿਆਉਣਾ ਹੁੰਦਾ ਯਾਰ KFC। ਆ ਫਾਦਰ ਵਾਸਤੇ ਉਹ ਲਈ ਹੈਗੀ ਆ। ਚਲੋ ਵਿੱਚੋਂ ਮਾੜੀ ਮੋਟੀ ਮੈਂ ਵੀ ਖਾ ਲੂੰਗਾ, ਟਿੰਨੀ ਉਹਨੀ ਵੀ ਖਾ ਲੈਣਗੇ। ਬਾਕੀ ਲਵ you ਚਾਹੁਣ ਵਾਲਿਆਂ ਨੂੰ। ਪਟਿਆਲੇ ਹੈਗਾ ਯਾਰ, ਪਤਾਸੇ ਜੇ ਮੰਗਾਏ ਤੀ ਘਰਦਿਆਂ ਨੇ, ਪਤਾਸੇ ਤਾਂ ਇਹਦੇ ਕੋਲ ਹੈ ਨਹੀਂ, ਅਮਰੂੰਡਾ ਲਿਆਇਆ। ਚੱਲ ਹੁਣ ਗਾਹਾਂ ਦੇਖਦੇ ਆ, ਕੋਈ ਛੋਟੀ ਦੁਕਾਨ ਤੋਂ ਲੈਂਦੇ ਆ, ਜਿਵੇਂ ਪਿੰਡ ਪੁੰਡ ਵਾਲੀ ਹੁੰਦੀ ਆ, ਉੱਥੋਂ ਮਿਲ ਜੂਗਾ। ਬਾਕੀ ਚੱਲਦੇ ਆ ਪਿੰਡ ਨੂੰ। ਹਾਂਜੀ ਦੋਸਤੋ, ਮੂੰਗਫਲੀ ਪਈ ਤੀ ਰੋਡ ਤੇ, ਮੈਂ ਕਿਹਾ ਚੱਲ ਲੈ ਚੱਲਦੇ ਆ। ਪਿੰਡ ਨੂੰ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਆ ਗਿਆ ਮੈਂ ਹੁਣੇ ਪਿੰਡ ਆਇਆ ਏ, ਲਿਆਂਦਾ ਖਾਣ ਪੀਣ ਵਾਲਾ ਸਮਾਨ। ਅੱਜ ਦਾ ਵਲੌਗ ਬਹੁਤ ਵਧੀਆ, ਭਤੀਜ ਮਿਲੇ, ਟੂਰਨਾਮੈਂਟ ਤੇ ਵੀ ਗਏ ਆਪਾਂ, ਸ਼ਹਿਰ ਵੀ ਜਾ ਕੇ ਆਏ ਆ, ਕਾਲਜ ਵਾਲੇ ਜਵਾਕ ਵੀ ਮਿਲੇ, ਸਾਰਿਆਂ ਨੂੰ ਲਵ you. ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੌਗ ਦਾ ਇੱਥੇ ਸਮਾਪਤੀ ਕਰਦੇ ਹਾਂ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। Love you.